ਹਾਂਜੀ, ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਚਿਕਨ, ਜੋ ਬਹੁਤ ਸਵਾਦ ਵੀ ਬਣਦਾ ਤੇ ਬਹੁਤ ਆਸਾਨ ਤਰੀਕੇ ਨਾਲ ਬਣਾਇਆ ਜਾਂਦਾ ਹੈ, ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਚਿਕਨ ਮਸਾਲਾ। ਚਿਕਨ ਮਸਾਲੇ ਲਈ ਅਸੀਂ 1 ਕਿਲੋ ਚਿਕਨ ਦਾ ਲਿਆ, ਇਹਨੂੰ ਅਸੀਂ ਧੋ ਸਵਾਰ ਲਿਆ ਤੇ ਇਹ ਅਸੀਂ ਅੱਧਾ ਕਿਲੋ ਪਿਆਜ਼ ਲਏ ਨੇ, ਇਹ ਅਸੀਂ ਹਰੀਆਂ ਮਿਰਚਾਂ ਪਾਵਾਂਗੇ ਤੇ ਦੋ ਟੁਕੜੇ ਅਸੀਂ ਅਦਰਕ ਦੇ ਲਏ ਨੇ, ਇਹ ਅਸੀਂ ਲਸਣ ਦੀਆਂ ਤੁਰੀਆਂ ਲਈਆਂ ਨੇ ਤੇ ਇਹ ਅਸੀਂ ਮਤਲਬ ਸਾਬਤ ਮਸਾਲੇ ਲਏ ਨੇ। ਤੇ ਹੁਣ ਅਸੀਂ ਪਿਆਜ਼ ਕੱਟਾਂਗੇ। ਹਾਂਜੀ, ਹੁਣ ਅਸੀਂ ਪਿਆਜ਼ ਕੱਟਾਂਗੇ। ਹਾਂਜੀ, ਇਹ ਅਸੀਂ ਪਿਆਜ਼ ਕੱਟ ਲਏ ਜੋ ਅਸੀਂ ਅੱਧਾ ਕਿਲੋ ਲਏ ਸੀਗੇ। ਇਹ ਅਸੀਂ ਲਸਣ ਕੱਟ ਲਿਆ, ਇਹ ਅਦਰਕ ਵੀ ਕੱਟ ਲਿਆ ਤੇ ਇਹ ਅਸੀਂ ਮਿਰਚਾਂ ਹਰੀਆਂ ਜਿਹੜੀਆਂ ਲਈਆਂ ਸੀ ਉਹ ਕੱਟ ਲਈਆਂ। ਦੋ ਅਸੀਂ ਨਿੰਬੂ ਪਾਵਾਂਗੇ, ਅੱਧਾ ਚਮਚ ਅਸੀਂ ਰਾਈ ਪਾਵਾਂਗੇ, ਇਹ ਅਸੀਂ ਖੜੇ ਮਸਾਲੇ ਪਾਵਾਂਗੇ। ਤੇ ਹੁਣ ਅਸੀਂ ਤੇਲ ਰੱਖਾਂਗੇ ਮਤਲਬ ਗੈਸ ਤੇ। ਹਾਂਜੀ, ਤੇਲ ਅਸੀਂ ਰੱਖ ਲਿਆ, ਗਰਮ ਕਰ ਲਿਆ ਤੇਲ, ਦੋ ਕੜਛੀਆਂ ਪਾ ਲਿਆ। ਤੇ ਹੁਣ ਅਸੀਂ ਇੱਕ ਚਮਚ ਅਸੀਂ ਜੀਰੇ ਦਾ ਐਡ ਕਰਾਂਗੇ ਤੇ ਇਹਦੇ ਵਿੱਚ ਹੀ ਅਸੀਂ ਸਾਬਤ ਧਨੀਆ ਪਾਵਾਂਗੇ। ਸਾਬਤ ਧਨੀਆ ਪਾਵਾਂਗੇ, ਖੜੇ ਮਸਾਲੇ ਪਾਵਾਂਗੇ ਜਿਹੜੇ ਆਪਾਂ ਲਏ ਸੀਗੇ। ਹੁਣ ਥੋੜਾ ਜਿਹਾ ਇਹਨਾਂ ਨੂੰ ਪਕਾਵਾਂਗੇ। ਲੋ ਫਲੇਮ ਤੇ ਥੋੜਾ ਜਿਹਾ ਪਕਾਵਾਂਗੇ ਇਹਨਾਂ ਨੂੰ। ਮਿੰਟ। ਹਾਂਜੀ, ਹੁਣ ਕੱਟੀ ਹੋਈ ਹਰੀ ਮਿਰਚ ਪਾ ਦਾਂਗੇ ਆਪਾਂ ਵਿੱਚ। ਤੇ ਇਹ ਆਪਾਂ ਅੱਧਾ ਚਮਚ ਰਾਈ ਦਾ ਲਿਆ ਸੀ, ਰਾਈ ਪਾਵਾਂਗੇ। ਤੇ ਹੁਣ ਅਸੀਂ ਨਮਕ ਪਾਵਾਂਗੇ ਲੋੜ ਅਨੁਸਾਰ। ਹਲਦੀ ਪਾਵਾਂਗੇ 1 ਚਮਚ। ਲਾਲ ਮਿਰਚ ਪਾਵਾਂਗੇ। ਧਨੀਆ ਪਾਊਡਰ ਪਾਵਾਂਗੇ 1 ਚਮਚ। ਹਾਂਜੀ, ਹੁਣ ਇਹਨਾਂ ਨੂੰ ਮਿਕਸ ਕਰਾਂਗੇ ਮਸਾਲਿਆਂ ਨੂੰ।
ਬਹੁਤ ਹੀ ਸਵਾਦ ਤੇ ਬਹੁਤ ਹੀ easy ਬਣਦਾ ਮਤਲਬ ਇਦਾਂ ਚਿਕਨ। ਹਾਂਜੀ, ਮਸਾਲਾ ਆਪਾਂ ਇੰਨਾ ਕੁ ਭੁੰਨ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਚਿਕਨ ਐਡ ਕਰਾਂਗੇ। ਬਹੁਤ ਹੀ ਇਦਾਂ tasty ਤੇ ਬਹੁਤ ਹੀ ਸਵਾਦ ਬਣਦਾ ਚਿਕਨ। ਤੁਸੀਂ ਟਰਾਈ ਕਰੋ, ਟਰਾਈ ਕਰਕੇ ਦੇਖੋ ਇਸ ਤਰੀਕੇ ਨਾਲ। ਜੀ ਆਪਾਂ ਹੁਣ ਮਿਕਸ ਕਰ ਲਿਆ ਮਤਲਬ ਮਸਾਲੇ ਦੇ ਵਿੱਚ ਚਿਕਨ ਆਪਾਂ, ਤੇ ਹੁਣ ਥੋੜੀ ਜਿਹੀ ਹਿੰਗ ਪਾ ਦਾਂਗੇ ਵਿੱਚ, ਚੁਟਕੀ ਕੁ ਬਸ। ਤੇ ਨਾਲ ਹੀ ਆਪਾਂ ਗਰਮ ਮਸਾਲਾ ਪਾ ਦਾਂਗੇ। ਹੁਣ ਇੱਕ ਚਮਚ ਅਸੀਂ ਗਰਮ ਮਸਾਲੇ ਦਾ ਐਡ ਕਰਾਂਗੇ। ਤੇ ਹੁਣ ਇਹਨੂੰ ਬਿਨਾਂ ਪਾਣੀ ਤੋਂ ਅਸੀਂ ਪਕਾਵਾਂਗੇ, ਪਾਣੀ ਨਹੀਂ ਪਾਉਣਾ। ਮਤਲਬ ਇੱਕ ਸੀਟੀ ਇਹਨੂੰ ਅਸੀਂ ਲਵਾਵਾਂਗੇ ਤੇ ਬਾਅਦ ਵਿੱਚ ਅਸੀਂ 5-7 ਮਿੰਟ ਮੱਠੇ ਸੇਕ ਤੇ ਰੱਖਾਂਗੇ। ਹਾਂਜੀ, ਇੱਕ ਸੀਟੀ ਵੱਜ ਗਈ, ਹੁਣ ਆਪਾਂ ਸਟੀਮ ਜਿਹੜੀ ਕੱਢ ਦਾਂਗੇ। ਹਾਂਜੀ, ਇੱਕ ਸੀਟੀ ਵੱਜ ਗਈ, ਉਸ ਤੋਂ ਬਾਅਦ ਅਸੀਂ 5-7 ਮਿੰਟ ਇਹਨੂੰ ਪਕਾਇਆ ਮਤਲਬ ਇਹ ਚਿਕਨ ਨੂੰ। ਹਾਂਜੀ, ਚਿਕਨ ਆਪਣਾ ਤਿਆਰ ਹੋ ਗਿਆ, ਬਹੁਤ ਹੀ ਵਧੀਆ ਸਪਾਈਸੀ ਬਣਿਆ। ਤੇ ਹੁਣ ਆਪਾਂ ਇਹਦੇ ਵਿੱਚ ਨਿੰਬੂ ਐਡ ਕਰਾਂਗੇ। ਮਤਲਬ ਅਸੀਂ ਟਮਾਟਰ ਨਹੀਂ ਪਾਉਂਦੇ, ਅਸੀਂ ਮਤਲਬ ਨਿੰਬੂ ਹੀ। ਹਾਂਜੀ, ਹੁਣ ਆਪਾਂ ਦੋ ਨਿੰਬੂ ਵਿੱਚ ਐਡ ਕਰਾਂਗੇ। ਨਿੰਬੂਆਂ ਦਾ ਰਸ ਇਦਾਂ ਕੱਢ ਲੈਣਾ ਵਿੱਚ। ਹਾਂਜੀ, ਅਸੀਂ ਦੋ ਨਿੰਬੂ ਐਡ ਕਰਤੇ ਵਿੱਚ। ਤੇ ਹੁਣ ਅਸੀਂ ਮਤਲਬ ਬਹੁਤ ਹੀ ਸਪਾਈਸੀ ਤੇ ਬਹੁਤ ਹੀ ਵਧੀਆ ਬਣਿਆ। ਮਤਲਬ ਅਸੀਂ ਟਮਾਟਰ ਨਹੀਂ ਪਾਉਂਦੇ, ਅਸੀਂ ਨਿੰਬੂ ਹੀ ਪਾਉਣੇ। ਤੁਸੀਂ ਵੀ ਇਦਾਂ ਟਰਾਈ ਕਰਕੇ ਦੇਖੋ, ਮਤਲਬ ਬਹੁਤ ਸਵਾਦ ਬਣਦਾ ਹੈ ਇਸ ਤਰ੍ਹਾਂ। ਤੇ ਹੁਣ ਅਸੀਂ ਇਹਨਾਂ ਨੂੰ ਮਿਕਸ ਕਰਾਂਗੇ ਵਿੱਚ, ਮਿਕਸ ਕਰਕੇ ਤੁਹਾਨੂੰ ਦਿਖਾਉਂਦੇ ਆ। ਦੇਖੋ, ਬਹੁਤ ਵਧੀਆ ਬਣਿਆ, ਬਹੁਤ ਹੀ ਸਪਾਈਸੀ ਬਣਿਆ, ਬਹੁਤ ਵਧੀਆ ਬਣਿਆ। ਇਸ ਤਰ੍ਹਾਂ ਬਹੁਤ ਟੇਸਟੀ ਬਣਦਾ, ਤੁਸੀਂ ਵੀ ਟਰਾਈ ਕਰੋ। ਜੀ, ਨਿੰਬੂ ਪਾਉਣ ਤੋਂ ਬਾਅਦ ਅਸੀਂ 2 ਮਿੰਟ ਮਤਲਬ ਕੁੱਕਰ ਨੂੰ ਬੰਦ ਕਰਤਾ ਸੀ, ਮਤਲਬ ਥੋੜਾ ਦਮ ਜਿਹਾ ਆ ਗਿਆ। ਹੁਣ ਅਸੀਂ ਇਹਨੂੰ ਆਪਣਾ ਡੋਂਗੇ ਦੇ ਵਿੱਚ ਕੱਢਾਂਗੇ ਸਰਵ ਕਰਨ ਵਾਸਤੇ। ਹੁਣ ਅਸੀਂ ਇਹ ਡੂੰਘੇ ਦੇ ਵਿੱਚ ਕੱਢ ਲਾਂਗੇ ਸਰਵ ਕਰਨ ਲਈ। ਬਹੁਤ ਹੀ ਟੇਸਟੀ, ਬਹੁਤ ਹੀ ਸਪਾਈਸੀ ਬਣਿਆ ਤੇ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਟਰਾਈ ਕਰੋ, ਬਹੁਤ ਵਧੀਆ ਬਣਦਾ ਮਤਲਬ ਇਦਾਂ ਚਿਕਨ।
ਜੀ। ਹੁਣ ਇਹਦੇ ਵਿੱਚ ਥੋੜਾ ਜਿਹਾ ਆਪਾਂ ਧਨੀਆ ਐਡ ਕਰ ਦਾਂਗੇ, ਮਤਲਬ ਕਿ ਧਨੀਆ ਪਾ ਦਾਂਗੇ ਤੇ ਸਰਵ ਕਰਨ ਲਈ ਬਿਲਕੁਲ ਤਿਆਰ ਹੈ। ਹੁਣ ਅਸੀਂ ਸਰਵ ਕਰਾਂਗੇ। ਹਾਂਜੀ, ਚਿਕਨ ਬਣ ਕੇ ਸਾਡਾ ਤਿਆਰ ਹੋ ਗਿਆ ਤੇ ਉਮੀਦ ਕਰਦੇ ਆ ਤੁਹਾਨੂੰ ਇਹ ਰੈਸਪੀ ਸਾਡੀ ਪਸੰਦ ਆਈ ਹੋਏਗੀ। ਬਹੁਤ ਹੀ easy ਤੇ ਬਹੁਤ ਆਸਾਨ ਤਰੀਕੇ ਨਾਲ ਬਣ ਜਾਂਦਾ, ਮਤਲਬ ਤੁਸੀਂ ਵੀ ਟਰਾਈ ਕਰੋ ਤੇ ਟਰਾਈ ਕਰਕੇ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟਸ ਕਰੋ, ਲਾਈਕ ਕਰੋ। ਤੇ ਜਿਹੜੇ ਜਿਹੜੇ ਭੈਣ ਭਰਾ ਸਾਡੇ ਵੀਡੀਓ ਵੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ। Thank you for watching.